ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਰੋਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ। ਹੈਂ? ਹੱਥ ਹੀ ਤੂੰ ਜਾਣਦਾ, ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜਾਏ। ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ। ਹਾਂ, ਆਹੋ ਆਹੋ, ਉਹ ਜਾ ਕੰਮ ਕਰ ਆਪਣਾ, ਕਰਦਾ ਕੋਈ ਨਹੀਂ ਯਾਰ, ਕਰ ਬਣਾ ਵੀਡੀਓ।
ਧਿਆਨ ਨਾਲ, ਧਿਆਨ ਨਾਲ ਬੋਲ। ਹਾਂ, ਬਣਾਈ ਆ।
ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥ 'ਚ ਫੜਾ ਦੂੰ ਤੇਰੇ, ਜੇ ਕੋਈ ਇਹਨਾਂ ਬਾਰੇ ਗੱਲ ਕੀਤੀ। ਅਜੇ ਅਸੀਂ ਤੇ ਗੱਲ ਕਰਨੀ ਸੀ ਤੇ ਪਹਿਲੋਂ ਹੀ ਮੇਰੇ ਤੇ ਵਰਨ ਡੈ ਪਿਆ।
ਆਪਾਂ ਸੜਕ ਦੇ ਉੱਤੇ ਰੇਹੜੀਆਂ ਨਹੀਂ ਲਵਾ ਸਕਦੇ ਵੀ ਸੜਕ ਦੀ ਆਵਾਜਾਈ ਬੰਦ ਹੁੰਦੀ ਹੈ। ਬਸ ਇੰਨੀ ਗੱਲ ਹੋਈ ਹੈ, ਬਾਕੀ ਕੋਈ ਉਹਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕੀਤੀ।
ਛੋਟੇ ਵੀਰ, ਰੇੜੀ ਲੈ ਜਾ 2 ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ।
ਹਾਂਜੀ ਹਾਂਜੀ ਭਾਜੀ।
ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ ਬਾਊ, ਲੈ ਜਾਂਦੇ ਲੈ।
ਹਾਂ, ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਮੈਂ ਸੱਦ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ ਦੇ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਰੋਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ ਵਾਂ ਤੈਨੂੰ ਜਲੂਸ ਕੱਢੂ ਨੂੰ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ।
ਆਹੋ ਵੇਖ ਲੈ, ਉਹ ਜਾ ਕਿੰਨੇ
ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ। ਹਾਂ, ਆਹੋ ਆਹੋ, ਉਹ ਜਾ ਕੰਮ ਕਰ ਆਪਣਾ, ਕਰਦਾ ਕੋਈ ਨਹੀਂ ਯਾਰ, ਕਰ ਬਣਾਣਾ ਵੀਡੀਓ ਬਣਾ।
ਧਿਆਨ ਨਾਲ, ਧਿਆਨ ਨਾਲ ਬੋਲ। ਹਾਂ, ਬਣਾਈ ਆ, ਬਣਾਈ ਆ। ਕਿੱਦਾਂ ਬੋਲਦਾ?
ਦਾੜੀ ਕਹਿੰਦੀ ਦਾੜੀ ਪੁੱਟਿਆ ਤੂੰ ਮੇਰੀ ਸਰਪੰਚ
ਬੋਲਦਾ ਕਿੱਦਾਂ ਤੂੰ? ਫੁੱਟ ਫੁੱਟ, ਹੱਥ ਲਾ,
ਫਾਲਤੂ ਗੱਲ ਨਹੀਂ ਕਰਨੀ।
ਆ ਮੈਂ।
ਹੱਥ ਲਾ, ਹੱਥ
ਇੱਕ ਮਿੰਟ ਯਾਰ,
ਦਾੜੀ ਪੁੱਟੇਗਾ
ਲਾ, ਹੱਥ ਲਾ, ਉਹ ਹੱਥ ਲਾ।
ਗਲਤ ਕਿਉਂ ਬੋਲੇ ਹੋ?
ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹਾਂ,
ਤੂੰ ਕੌਣ ਦਾੜੀ ਪੁੱਟਣ ਵਾਲਾ?
ਹਾਂ ਨਾ, ਮੇਰੀ ਗੱਲ ਸੁਣ,
ਹੱਥ ਲਾ,
ਮੈਂ ਦਾੜੀ ਮੈਂ ਜਾਣਦਾ ਦਾੜੀ
ਗਲਤ ਨਹੀਂ ਬੋਲਣਾ ਤੂੰ। ਤੂੰ ਦਖਲਅੰਦਾਜ਼ੀ ਨਹੀਂ ਕਰੇਗਾ,
ਹੱਥ ਲਾ ਤੂੰ।
ਵੱਡਾ ਦਾੜੀ
ਦਖਲਅੰਦਾਜ਼ੀ ਨਹੀਂ ਕਰਨੀ।
ਗਾਂਹ ਵੱਧ, ਗਾਂਹ ਵੱਧ।
ਤੇਰੇ ਦਾੜੀ ਉਂਗਲ ਨਹੀਂ ਠਾਉਣੀ ਤੂੰ, ਤੂੰ ਭਾਰੀ ਤੂੰ ਮੈਨੂੰ ਉਂਗਲ ਨਹੀਂ ਠਾਉਣੀ ਮੇਰੇ ਤੇ।
ਮੇਰੇ ਮਾਮਲੇ ਜਿਹੜਾ ਮੁੰਡਾ ਫਟੋੜਾ ਵਾ, ਮੈਂ ਬਾਹੂਗਾ ਨਹੀਂ, ਮੈਂ ਹੁਣੇ ਬਾਹੂਗਾ ਹੀ ਨਹੀਂ ਯਾਰ। ਫਟੋੜਾ ਦਾ ਮੁੰਡਾ, ਹਾਂ, ਵੇਖੀ ਮੇਰਾ ਉਹ
ਹਾਂ, ਦਾੜੀ ਪੁੱਟੇਗਾ ਤੂੰ?
ਮੈਂ ਯਾਰ ਕਾਨੂੰਨ ਨਹੀਂ ਭੰਗ ਹੋਣ ਦੇਣਾ।
ਤੂੰ ਨਾ ਭੰਗ
ਕੋਈ ਨਹੀਂ,
ਰਿਕਾਰਡਿੰਗ ਕਰੋ।
ਹੋਣ ਦੇਈਂ,
ਦੇਣੀ ਤਰੀਕੇ ਨਾਲ ਲਵਾਉਂਗਾ,
ਰਿਕਾਰਡਿੰਗ ਕਰਨਾ
ਤੂੰ ਨਾ ਨਾ ਹੋਣ ਦੇਈਂ ਤੂੰ।
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਹਾਂ, ਲੱਗਣ ਦਊਂਗਾ।
ਤਰੀਕੇ ਨਾਲ। ਪਾਸੇ ਦੇ ਹੀ ਆ,
ਸਾਈਡ ਤੇ ਲੱਗੀ ਆ,
ਤੂੰ ਕੋ ਦਖਲਅੰਦਾਜ਼ੀ ਕਰਦਾ ਵਾ?
ਪਾਸੇ ਦੇ ਆ,
ਸਾਈਡ ਤੇ ਲੱਗੀ ਆ।
ਤੂੰ ਕੋ ਦਖਲਅੰਦਾਜ਼ੀ
ਪਾਸੇ ਦੇ ਆ,
ਕਾਹਦੀ ਦਖਲਅੰਦਾਜ਼ੀ ਕਰਦਾ ਮੈਂ?
ਕਰਦਾ ਵਾ ਮਾਮਲੇ 'ਚ? ਮੈਨੂੰ ਡਿਊਟੀ ਕਰਨ ਦੇ,
ਪਾਸੇ ਦੇ ਆ,
ਮੈਂ ਦਖਲਅੰਦਾਜ਼ੀ ਕਰਨ ਸਾਈਡ ਤੇ ਲੱਗੀ, ਸ਼ਰਮਾ ਸਾਈਡ ਤੇ ਲੱਗੀ ਗੱਡੀ।
ਡਿਊਟੀ ਹਾਂ।
ਪਾਸੇ ਦੇ ਆ।
ਹਾਂ,
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਕਰੂੰਗਾ, ਮੈਂ ਕਰੂੰਗਾ, ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ, ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ ਸਵੇਰੇ।
ਮੈਂ ਨਾ ਤੂੰ ਵੇਖ
ਸਵੇਰੇ
ਕੋਈ ਨਹੀਂ, ਆਇਆ,
ਲਈ, ਮਾਰੀ ਜੱਟਿਆ ਮੈਂ
ਬਾਉਂਡ ਕਰਦਾ ਹੀ ਮੈਂ ਫੜਦਾ ਹੀ ਤੇਰਾ ਮੁੰਡਾ, ਲਾ ਲਈ ਜ਼ੋਰ।
ਆਇਆ, ਘਰੇ ਫੜ ਲਾ,
ਫੜ ਲਈ ਤੂੰ ਮੁੰਡਾ, ਦੋਸ਼ੀ ਫੜ
ਦੋਸ਼ੀ ਹੂੰ ਮੇਰਾ,
ਘਰੇ ਫੜ ਲਾ।
ਲਈ ਤੂੰ, ਫੜ ਲਈ।
ਫੜਦਾ ਹੀ।
ਨੌਸ਼ਹਿਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਂਦੇ ਆ, ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ੍ਹ ਫਰੂਟ ਵੇਚਣ ਤੋਂ ਆਏ ਵਾਂ। ਇਹਨੇ ਭਾਈ ਜਦੋਂ ਗੱਜਣ ਸਿੰਘ ਆਇਆ ਵਾ, ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਕੱਢੀਆਂ ਵਾ। ਅਸੀਂ ਸਰਦਾਰ ਤਰਸੇਮ ਸਿੰਘ ਜੋ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਵਾ, ਉਹਨਾਂ ਨੂੰ ਫੋਨ ਕੀਤਾ ਵਾ। ਉਹ ਅਜੇ ਆ ਕੇ ਖਲੋਤੇ ਹੀ ਆ। ਇਹਦੇ ਗੱਜਣ ਸਿੰਘ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਕੀ ਨਹੀਂ, ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦਾ ਉਹਨਾਂ ਨੂੰ।
ਕੌਣ ਗੱਜਣ ਸਿੰਘ? ਕੌਣ ਆ ਜੀ?
ਗੱਜਣ ਸਿੰਘ ਭਾਈ ਇਹ ਚੌਂਕੀ ਇੰਚਾਰਜ ਆ ਇੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ।
ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਸ਼ਬਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐਂ ਕਰ ਦੂੰ, ਮੈਂ ਤੁਹਾਡੀ ਦਾੜੀ ਪੁੱਟ ਦੂੰ, ਐਂ ਕਰ ਦੂੰਗਾ। ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ, ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ? ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ। ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ, ਫਿਰ ਇਹੋ ਕੋਈ ਆ। ਮਿਹਨਤ ਤੇ ਸਾਨੂੰ ਇਹ ਕਰਨ ਨਹੀਂ ਦਿੰਦਾ। ਕੀ ਤਾਂ ਦੇ ਕੀ ਮਨ ਦੇ ਵਿੱਚ ਆ ਕੀ ਨਹੀਂ। ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ, ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅੱਧ ਵਿਚਕਾਰ ਲੱਗੀਆਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਉਹ ਮਸਲਾ ਇਹ ਜੀ, ਇਹ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ, ਉਹ ਰੇਹੜੀਆਂ ਲਾਉਂਦੇ ਆ, ਬਾਹਰੋਂ ਪੱਟੀ ਤੋਂ ਆਉਂਦੇ ਆ, ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ। ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇਹੜੀਆਂ। ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ, ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰੇਆਮ ਵਿੱਚ ਸੜਕ ਦੇ ਲਾਉਂਦੇ, ਉਹਨਾਂ ਨੂੰ ਕੁਛ ਨਹੀਂ ਆਂਦਾ, ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗ ਡਾਟ ਹੈ ਇਹਦੀ, ਸਿਰਫ ਇਹ ਮਹੀਨਾ ਨਹੀਂ ਦਿੰਦੇ ਉਹਨੂੰ, ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੁਛ ਆਖੂਗਾ। ਇਹਨਾਂ ਤੋਂ ਮੰਗਦਾ ਪੈਸੇ, ਇਹ ਦਿੰਦੇ ਨਹੀਂ। ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ, ਹੋਰ ਕਿਸੇ ਨਾਲ ਵਿਤਕਰਾ ਨਹੀਂ ਇਹਨਾਂ ਦਾ। ਤੇ ਇਹ ਮੈਂ ਜਗਿਆ ਵਾਂ, ਇਹਨੇ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ, ਉੱਥੇ ਬੋਲਿਆ, ਗਲਤ ਸ਼ਬਦ ਬੋਲੇ ਇਹਨੇ ਮੇਰੇ, ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ। ਇਹ ਸਭ ਕੁਝ ਇਹਨੇ ਮੇਰੇ ਨਾਲ ਵਧੀਕੀ ਕੀਤੀ ਉੱਥੇ। ਹੋਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ, ਉਹਨਾਂ ਨੂੰ ਬੇਸ਼ੱਕ ਪੁੱਛ ਲਓ, ਇਹਨਾਂ ਦੀ ਦੁਕਾਨ ਆ ਲਾਗੇ, ਵੀ ਕੀ ਕੁਛ। ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋਂ ਹੀ ਬੋਲਣ ਡਿਆ ਪਿਆ। ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਫ। ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥ 'ਚ ਫੜਾ ਦੂੰ ਤੇਰੇ ਜੇ ਕੋਈ ਇਹਨਾਂ ਬਾਰੇ ਗੱਲ ਕੀਤੀ। ਅਜੇ ਅਸੀਂ ਤੇ ਗੱਲ ਕਰਨੀ ਸੀ ਤੇ ਪਹਿਲੋਂ ਹੀ ਮੇਰੇ ਤੇ ਵਰਨ ਡੈ ਪਿਆ ਵਾ। ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਨਹੀਂ ਤੇ ਲਾਗੇ ਸਾਰਿਆਂ ਨੇ ਰੌਲਾ ਪਾਇਆ, ਇਸ ਗੱਲ ਦਾ ਵਿਰੋਧ ਕੀਤਾ ਵੀ ਤੂੰ ਕਿਸ ਤਰ੍ਹਾਂ ਬੋਲਦਾ ਵਾ। ਫਿਰ ਇਹ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆਇਆ। ਇਹਦਾ ਅਕਸਰ ਇਹ ਹੀ ਵੀ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪੈ ਗਿਆ। ਹਾਂ ਕਾਰਨ ਹੋਇਆ ਸਾਰਾ ਕੁਝ ਪਹਿਲੋਂ ਸਿਵਲ ਦੇ ਵਿੱਚ ਹੀ। ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ ਏ, ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ, ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ। ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਇਹ ਮਹੀਨਾ ਲੈਂਦਾ ਵਾ, ਕਿਸੇ ਤੋਂ ਜੂਸ ਮੰਗਾ ਲਿਆ, ਕਿਸੇ ਤੋਂ ਕੁਛ ਮੰਗਾ ਲਿਆ।
ਮੈਂ ਨਾ ਇੱਥੇ 11 ਤਰੀਕ ਨੂੰ ਚੌਕੀ ਇੰਚਾਰਜ ਦਾ ਅਹੁਦਾ ਸੰਭਾਲਿਆ ਸੀ। ਮਾਨਯੋਗ ਐਸਐਸਪੀ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇਹੜੀਆਂ ਤੇ ਸਬਜ਼ੀਆਂ ਵਾਲਿਆਂ ਨੇ ਜਿਹੜਾ ਨਜਾਇਜ਼ ਕਬਜ਼ੇ ਕੀਤੇ ਆ, ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ, ਫਰੀਦਕੋਟ ਤੋਂ, ਅੰਮ੍ਰਿਤਸਰ ਤੋਂ ਬੱਸਾਂ ਆਉਂਦੀਆਂ ਜਾਂਦੀਆਂ ਨਾ, ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ, ਜਾਮ ਲੱਗ ਜਾਂਦਾ ਹੈ। ਮੈਂ ਉਹਦਾ ਕਰਕੇ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਰੇਹੜੀਆਂ ਵਾ, ਸਬਜ਼ੀ ਮੰਡੀ ਉੱਥੇ ਬਾਹਰ ਮੰਡੀ ਬਣੀ ਆ, ਵੀ ਉਹਦੇ ਵਿੱਚ ਲੈ ਜਾਓ, ਉਹਦੇ ਵਿੱਚ ਜਾ ਕੇ ਆਪਣਾ ਸੌਦਾ ਪੱਤਾ ਵੇਚ ਲਓ ਆਪਣਾ। ਇਹਨਾਂ ਸਾਰਿਆਂ ਨੂੰ ਅਪੀਲ ਕੀਤੀ। ਫਿਰ ਮੈਂ ਇਹਨਾਂ ਨੂੰ ਸਮਝਾਇਆ ਵੀ, ਫਿਰ ਮੈਂ ਉਦੋਂ ਇਹਨਾਂ ਨੂੰ ਦਬਕਾ ਵੀ ਮਾਰਿਆ ਵੀ ਨਹੀਂ ਯਾਰ, ਇੱਥੇ ਮਤਲਬ ਅਲਾਊਡ ਨਹੀਂ ਆ, ਜਾਮ ਲੱਗ ਜਾਂਦਾ ਵਾ। ਇਹ ਗੱਲ ਹੋਈ। ਇਹਦੇ ਤੋਂ ਫਿਰ ਸਰਪੰਚ ਤਰਸੇਮ ਸਿੰਘ ਜੀ ਆਏ, ਉਹ ਕਹਿੰਦੇ ਜੀ ਰੇਹੜੀਆਂ ਮੈਂ ਲਵਾਈਆਂ, ਤੇ ਮੈਂ ਕਿਹਾ ਜੀ ਇਹ ਗੈਰ ਕਾਨੂੰਨੀ ਆ।
ਆਪਾਂ ਕਿਸੇ ਖੁੱਲੇ ਥਾਂ ਤੇ ਲਵਾ ਸਕਦੇ ਆ, ਆਪਾਂ ਸੜਕ ਦੇ ਉੱਤੇ ਰੇਹੜੀਆਂ ਨਹੀਂ ਲਵਾ ਸਕਦੇ ਵੀ ਸੜਕ ਦੀ ਆਵਾਜਾਈ ਬੰਦ ਹੁੰਦੀ ਹੈ। ਬਸ ਇੰਨੀ ਗੱਲ ਹੋਈ ਹੈ, ਬਾਕੀ ਕੋਈ ਉਹਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕੀਤੀ, ਕੋਈ ਕਿਸੇ ਦੇ ਖਿਲਾਫ ਨਹੀਂ ਕੀਤੀ। ਇਹਦੇ ਬਾਰੇ ਮੈਂ ਸੀਨੀਅਰ ਅਫਸਰਾਂ ਨੂੰ ਵੀ ਦੱਸਿਆ ਹੋਇਆ।